ਹੈਲੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਚਲਾ ਲਿਆ। ਹੈਲੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੱਗੇ ਆਂਗੇ ਰੱਖੜੀ ਦਾ ਬਲੌਗ ਬਣਾਉਣਾ। ਮੇਰੇ ਭਰਾ, ਜਿਵੇਂ ਸਾਰੇ ਜਣੇ ਤੁਸੀਂ ਕਹਿੰਦੇ ਹੁੰਦੇ ਹੋ ਵੀ ਮੇਰੇ ਫਰੈਂਡ ਪ੍ਰਿੰਸੀ ਤੇ ਨਿੰਦਾ ਮੇਰੇ ਕੋਲ ਰੱਖੜੀ ਬੰਨ੍ਹਣ ਆਏ ਨੇ, ਤੇ ਉਹਦੇ ਨਾਲ ਨਾਲ ਸਾਡੇ ਜਿਹੜੇ ਘਰ ਦੇ ਨੇ ਹੋਰ ਵੀ ਜਿਨ੍ਹਾਂ ਦੇ ਰੱਖੜੀ ਬੰਨ੍ਹਣੀ, ਅਸੀਂ ਸਾਰੇ ਜਣੇ ਇੱਧਰ ਉੱਧਰ ਹੋ ਰਹੇ ਨੇ, ਕੋਈ ਨਹਾ ਕੇ ਤਿਆਰ ਨਹੀਂ ਹੋਇਆ। ਸਭ ਤੋਂ ਪਹਿਲਾਂ ਮੈਂ ਹੀ ਨਹਾ ਕੇ ਤਿਆਰ ਹੋਈ। ਚਲੋ ਵੀ ਆਪਾਂ ਤਾਂ ਬੰਨ੍ਹੀਏ ਬਾਰੇ ਕੇ ਰੱਖੜੀ, ਆਪਾਂ ਤਾਂ ਬੰਨ੍ਹੀਏ। ਹਾਂ, ਨਾ ਤਾਂ ਬੋਲ।
ਹੈਲੋ ਵੀਰੇ, ਆਇਆ? ਠੀਕ ਹੈ।
ਨਾ ਨਾ, ਇਹ ਰਿਕਾਰਡਿੰਗ ਭੇਜਣ ਲਈ ਬੋਲਦਾ ਹੈ। ਹੈਲੋ ਬੁੱਲੇ, ਤੂੰ ਆ ਜਾ ਘਰੇ, 11 ਵੱਜ ਗਏ। ਅਰੇ ਹੁਣ ਇਹਨੂੰ ਕੱਟ ਦੇ, ਇਹ ਰਿਕਾਰਡਿੰਗ ਇਹਦੇ ਲਵੇ ਪਹੁੰਚ ਜੂ। ਇਹ ਰਿਕਾਰਡ ਕਰਨ ਦਾ ਟਾਈਮ ਨਹੀਂ ਹੁੰਦਾ। ਚਲੋ ਬਈ, ਅਸੀਂ ਪ੍ਰਿੰਸ ਦੇ ਤੇ ਨਿੰਦੇ ਦੇ ਬੰਨ੍ਹਦੇ ਹਾਂ ਰੱਖੜੀ, ਫਿਰ ਉਹ ਉਦੋਂ ਬਾਅਦ ਚ ਖਾਵਾਂਗੇ।
ਓ ਪ੍ਰਿੰਸ ਓਏ, ਕਿੱਧਰ ਮਰ ਗਿਆ ਆ?
ਭੈਣ ਭੁੱਖੀ ਹੈ ਮੈਨੂੰ ਲੱਗਦਾ, ਭਾਈ ਅੱਧੇ ਫਿਰਦੇ ਨੇ। ਕਿੰਨੇ ਕਿੰਨੇ ਰੋਟੀ ਖਾ ਰੱਖੀ ਹੈ?
ਮੈਂ ਤਾਂ ਇਹਦੀ ਪੰਜ ਖਾਏ ਆ।
ਤੇ ਭੈਣ ਵੰਡੇ
ਝੂਠ ਬੋਲਦਾ ਹੈਗਾ। ਪ੍ਰਿੰਸੀ ਖਾ ਕੇ ਸੱਚੋ?
ਹੋਰ ਬਈ, ਤੇਰੇ ਸਾਹਮਣੇ ਖਾਣ ਨੂੰ ਲੱਗ ਰਿਹਾ ਸੀ ਮੈਂ।
ਖਾ ਕੇ ਤੂੰ।
ਖਾਣ ਲੱਗ ਰਿਹਾ ਸੀ, ਮੈਂ ਗਿਆ ਸੀ। ਹੋਰ ਨਾ ਇਹਦੀ।
ਐ ਬੋਲ ਤਾਂ ਪੈ, ਆਵਾਜ਼ ਤੋਂ ਕੀ ਹੁੰਦਾ ਹੈ?
ਹਾਂ ਦੀਦੀ।
ਚੱਲ ਬਈ, ਇੱਕ ਭਰਾ ਤਾਂ ਮੇਰਾ ਰੱਜਿਆ ਜਿਹਾ, ਦੂਜਾ ਵਿਚਾਰਾ ਮੇਰੇ ਵਾਂਗੂ ਭੁੱਖਾ ਹੈ। ਛੇਤੀ ਛੇਤੀ ਬੰਨ੍ਹੀਏ ਰੱਖੜੀ ਤੇ ਫਿਰ ਉਹ ਵੀ ਆਪਾਂ ਛੇਤੀ ਛੇਤੀ ਖਾਈਏ ਰੋਟੀ। ਤੇਰਾ ਹੀ ਕਿਹਾ ਮੈਂਨੇ, ਤੇਰਾ ਮੈਨੂੰ ਪਤਾ ਹੈ ਵੀ ਤੂੰ ਖਾ ਕੇ ਨਹੀਂ ਆਇਆ। ਚਲੋ।
ਪਤਾ ਹੀ ਨਹੀਂ।
ਲੈ ਮੰਮੀ, ਮੇਰੀ ਥਾਲ ਪਲੇਟ ਫੜਾ ਦੇ ਤੇ ਜਿਹੜਾ ਡੱਬਾ ਮੰਗਾ ਰੱਖਿਆ, ਮੇਰਾ ਡੱਬਾ ਦੇ ਦੇ। ਇਹਨਾਂ ਦੇ ਤਾਂ ਮੈਂ ਬੰਨ੍ਹਾਂ ਸ਼ੁਭ ਮਹੂਰਤ ਚ ਰੱਖੜੀ।
ਰੇਲ ਗੱਡੀਆਂ ਦੇਖਦਾ ਹੁੰਨਾ ਇਹਦੀ ਕੋਠੇ ਉੱਪਰ ਚੜ੍ਹ ਕੇ ਨਾਨਕੇ ਤਾਂ ਮੈਂ ਵੀਡੀਓ ਬਣਾਉਣੀ ਸੀ, ਉਦੋਂ ਨੂੰ ਲੰਘ ਜਾਂਦੀ ਹੈ ਰੇਲ ਗੱਡੀ, ਨੀਚੇ ਜਾਂਦਾ ਜਦੋਂ ਨੂੰ ਮੈਂ ਘੰਟੇ ਘੰਟੇ ਬਾਅਦ ਆਈ ਜਾਂਦੀਆਂ ਨੇ।
ਕੀ ਸ਼ਹਿਰ ਆ?
ਰੱਖੜੀ ਬਣਾ ਲਓ।
ਜੋਤ ਲਾਈ ਵਿੱਚ ਨਾ, ਇੱਕ ਹੀ ਜੋਤ ਉਧਰ ਹੀ ਵਿੱਚ।
Government school.
ਸਹੀ ਗੱਲ ਹੈ। ਓਏ ਤੂੰ ਇੱਧਰ ਹੋ ਕੇ ਬਹਿ ਜਾ।
ਸਕੂਲ ਦਾ ਨਾਮ ਦੇਖ ਓਏ ਆਪਣਾ।
ਗਵਰਨਮੈਂਟ ਓਏ ਆ ਕੀ ਮੇਰੀ।
ਇਹ
ਡੋਲਤਾ।
ਲੋ ਦੀਦੀ, ਪੀ ਕੇ ਦੇਖੀਏ।
ਪਾਣੀ
ਆ ਦੇਖੋ ਦੀਦੀ।
ਆ ਚੁੰਨੀ ਮਾਰ ਚੁੰਨੀ।
ਨਾ ਮੇਰੇ ਲਈ ਘਰ ਚ 31%।
ਹੱਥ ਗਿੱਲਾ ਕਰਨ ਨੂੰ ਦਿੱਤਾ ਤੀ ਇਹ।
ਹੱਥ ਕਾਹਦੇ ਵਾਸਤੇ ਗਿੱਲੇ ਕਰਨੇ ਆ?
ਆਹ ਮਾੜਾ ਜਿਹਾ ਵੀ ਤਿਲਕ ਚਿਪ ਜੂਗਾ।
ਇਹਦਾ ਕੀ ਹੁੰਦਾ? ਆਈ ਓਏ।
ਦੂਰ ਵਾਲਾ ਇਹਨੇ ਤਾਂ ਪਾਣੀ
ਕਿਉਂ ਟਸਕੀ ਜਾਂਦਾ ਵੇ?
ਆ ਚੁੰਨੀ ਤਾਂ ਬਾਬਾ ਡਿੱਗਿਆ।
ਦੀਦੀ ਇਹ ਤੇ
ਹੈਂ?
ਇੱਥੇ ਜੇ ਆਇਆ।
ਸਤਿ ਸ੍ਰੀ ਅਕਾਲ ਬਈ ਕੈਮਰਾਮੈਨ। ਆ ਲਓ ਦੀਦੀ।
ਹਾਂ, ਹੁਣ ਚੁੱਪ ਕਰਕੇ ਬਹਿ ਜਾਓ। ਐਤਕੀ ਤਾਂ ਜੋਤ ਵੀ ਨਹੀਂ ਧਰੀ ਹੈਗੀ ਵਿੱਚ।
ਬੋਲਣ ਲੱਗੇ ਬੈਠੇ ਨੇ।
ਛੋਟਾ ਜਿਹਾ ਲਾਉਣਾ ਕਿ ਤਿਲਕ ਵੱਡਾ ਲਾਉਣਾ ਹੈ ਪ੍ਰਿੰਸੀ?
ਨਿੰਦੇ ਦੇ ਤਾਂ ਲਾ ਦੀ ਪਟਕੇ ਤੱਕ ਪੂਰਾ।
ਪਟਕਾ ਵੀ ਲਾ ਲਿਆ ਇਹਦੀ।
ਨਹੀਂ, ਕਰ ਲੈ ਮੱਥਾ ਨੰਗਾ। ਹੱਥ ਧਰ ਲਿਆ ਕਰ ਪੁੱਤ ਸਿਰ ਤੇ।
ਇਹਦੇ ਤੋਂ ਦੇ ਤਾਂ ਬਾਹਰ ਨੇ।
ਹਾਂ, ਸਿਰ ਤੇ ਹੱਥ ਧਰ ਕੇ ਲਵਾਇਆ ਕਰਦੇ ਨੇ। ਹਾਂ, ਇਹ
ਸਹੀ ਲੈ ਆ ਤੇਰੀ। ਤੂੰ ਕਾਹ ਤੋਂ ਇੰਨਾ ਪਿੱਛੇ ਜੇ ਹੋਇਆ ਬੈਠਾ ਹੈ?
ਕਿਤੇ ਹੋਰ ਹੀ ਲਵਾ ਲੈ, ਦੇਖੀ।
ਓਏ ਯਾਰ, ਹਿੱਲੀ ਜਾਂਦਾ ਪ੍ਰਿੰਸ, ਜਮੀ ਸਹੀ ਲੱਗਿਆ।
ਹਾਂ, ਪ੍ਰਿੰਸ ਦੇ ਇੰਨਾ ਸੋਹਣਾ ਲੱਗਿਆ।
ਨਾਲੇ ਜਦ ਕੇ ਪ੍ਰਿੰਸ ਦੇ ਬਾਲ ਉੱਤੇ ਆਉਂਦੇ ਸੀ ਤਾਂ ਵੀ ਐ ਗਲਤ ਨਹੀਂ ਲਵਾਇਆ ਇਹਨੇ।
ਹੂੰ।
ਓਏ ਓਏ, ਨੀਚੇ ਦਾ ਉੱਪਰ ਆਇਆ ਹੋ ਗਿਆ ਦੀਦੀ। ਇਹ ਤਾਂ ਉੱਪਰ ਇਹਨੇ ਬੜਾ ਉੱਤੋਂ ਸਾਫ਼ ਕਰ
ਲੈ।
ਪਾਣੀ ਡੋਲੀ ਜਾਣਾ ਗੋਡਾ ਮਾਰ ਕੇ ਵਾਰੀ ਵਾਰੀ, ਇਹ ਉਹਦੇ ਵਿੱਚ ਧਰ ਦੇ ਢੱਕਣ। ਹਾਂ, ਚੱਲ ਜੀ, ਰੱਖ ਦੇ।
ਲੈ ਪ੍ਰਿੰਸ, ਤੇਰੇ ਗੁੱਟ ਤੇ ਬੰਨਣੀ।
ਚੱਲ ਲਵੇ ਹੋ ਕੇ ਬਣਾ ਲੈ ਸੂਰ ਨਾਲ।
ਔਰ ਮੇਰੇ ਤਾਂ ਪਹਿਲੇ ਹੀ ਹੱਥ ਕੰਬਦੇ ਨੇ। ਮੇਰੇ ਤਾਂ ਹੈਲਪ ਕਰਨੀ ਪੈਂਦੀ ਹੁੰਦੀ।
ਆਪ ਬੰਨਦਾ ਵੇ ਪਿੰਛੀ।
ਆਇਆ ਤੇ ਸੜਿਆ ਹੋਇਆ।
ਹੋਰ ਆਪ ਬੰਨ ਲੋ। ਅੱਲਾ ਜਗਾਬੇ ਆਈ ਲਾ ਟਮਾਟਰ ਹਰੀਆਂ ਮਿਰਚਾਂ ਆਈ ਅੱਜ ਰੱਖੜੀਆਂ ਵਿੱਚ ਭਾਈ।
ਵੱਟ ਪੈ ਗਿਆ ਨਾ।
ਪੰਛੀ ਵਾ 10 ਰੁਪਏ ਹੈਗੇ ਨੇ। ਹਾਂ, ਲੈ ਲਈ। ਅੱਛਾ ਦੀਦੀ ਨੂੰ ਦੇਣ ਵਾਸਤੇ 10 ਰੁਪਏ ਲੈ ਕੇ ਆਏ ਦੀਦੀ ਸਾਨੂੰ।
ਵਾਹ, ਨਾ ਨਾ, ਮੈਂ ਤਾਂ 10 ਵੀ ਨਹੀਂ ਲੈਂਦੀ।
ਨਾ, ਥੋੜੇ ਨੇ। ਪਿਆਰ ਹੁੰਦਾ ਹੈਗਾ ਭੈਣ ਭਾਈਆਂ ਦਾ, ਰੁਪਈਆਂ ਦਾ ਉਹ ਨਹੀਂ ਹੁੰਦਾ।
ਮੈਂ ਤਾਂ 10 ਵੀ ਨਹੀਂ ਲੈਂਦੀ। ਪਾਗਲ ਹੋ ਗਏ।
ਹਾਂ, 100 ਰੁਪਏ ਲੈ ਕੇ ਆਏ ਜੀ ਮੁੰਡਾ।
ਮੈਂ ਤਾਂ ਇਹਨੂੰ ਕੱਲ ਹੀ ਕਹਿਤਾ ਸੀਗਾ ਵੀ ਕੁਛ ਨਾ ਲੈ ਕੇ ਆਈ, 10 ਵੀ ਨਹੀਂ।
ਮੁੰਡਾ 100 ਰੁਪਏ ਲੈ ਕੇ ਆਏ ਜੀ। ਅੱਜ ਦੀਦੀ ਮੇਰੀ ਮੰਮੀ ਨੇ।
ਲੈ ਪਹਿਲਾਂ ਮੂੰਹ ਤੇ ਮਿੱਠਾ ਕਰ।
ਮੂੰਹ ਤਾਂ ਖੱਟਾ ਕਰ ਲਾ ਯਾਰ ਪਹਿਲਾਂ।
ਕੁਛ ਨਹੀਂ ਲੈਣਾ ਮੈਂ। ਆ ਲੈ, ਖਾ ਲੈਣਾ।
ਲੈਣੇ ਆ ਜੀ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕੁਛ ਨਹੀਂ।
ਤਾਂ ਕੁਛ ਨਹੀਂ ਹੁੰਦਾ ਦੀਦੀ।
ਚੱਲ ਇੱਕ ਵਾਰੀ। ਲਓ ਬਾਈ, ਦਿੱਤੇ ਮੇਰੇ ਭਰਾ ਨੇ 100 ਰੁਪਇਆ, ਮੇਰੇ ਲਈ ਲੱਖ ਰੁਪਈਏ ਬਰਾਬਰ ਹੈ।
ਲੈ ਖਾ ਲੈ ਇਹਨੂੰ।
ਮੈਂ ਤਾਂ ਇੱਧਰ ਰੱਜਿਆ ਪਿਆ।
ਹੂੰ।
ਮੈਂ ਤਾਂ ਰੱਜਿਆ ਪਿਆ।
ਹਾਂ, ਖਾ ਕੇ ਰੋਟੀ ਵੀ ਨਹੀਂ ਆਇਆ, ਕਹਿੰਦਾ ਰੱਜਿਆ ਪਿਆ।
ਹੋਰ ਦੀਦੀ, ਘਰੇ ਖਾ ਗਿਆ ਮੈਂ ਪਤੀਸੇ। ਚੌਥੇ ਪਤੀਸੇ ਹੁੰਦੇ ਆ, ਪਤੀਸਾ ਹੁੰਦਾ।
ਸਾਟ ਜੀ।
ਐਨਾ ਇਹ ਜਦ
ਆ ਪਿੱਛੇ ਖਿੱਚਿਆ ਨਹੀਂ ਤੇ ਪਿੱਛੇ ਖਿੱਚਿਆ।
ਕੀ ਆ?
ਹਾਂ।
ਖੜ, ਹਾਂ ਹਾਂ।
ਊ, ਗੁੱਟ ਗੁੱਟ ਦਾ।
ਗੁੱਟ ਗੁੱਟ ਕੱਸ ਕੇ ਬੰਨੀ, ਵੱਡਾ ਹੋ ਕੇ ਇਹ ਬਦਲ ਨਾ ਜਾਵੇ।
ਕੱਸ ਕੇ ਬੰਨ੍ਹੀ।
ਜਦੋਂ ਡਿਊਟੀ ਜਾਣ ਲੱਗ ਗਿਆ, ਕਿਤੇ ਕਹਦੇ ਵੀ ਮੈਂ ਨਹੀਂ ਹੁਣ ਜਾਂਦਾ ਦੀਦੀ ਕੋਲੇ।
ਉਦਣ ਵੀ ਮੁੜ ਗਿਆ।
ਹਾਂ।
ਜੋਤ ਤੈਨੂੰ ਪੁੱਛੀ ਜਾਵੇ, ਹੁਣ ਤਾਂ ਐ ਹੋ ਰਿਹਾ ਵੀ ਮਿੱਟੀ 'ਚ ਖੇਡਾਂਗੇ। ਆਪ ਮੁੜ ਗਿਆ ਇਹ। ਲੈ ਬਈ ਮੇਰੇ ਭਰਾ ਛੋਟੇ।
ਮਿੱਟੀ 'ਚ ਦੀਦੀ ਮੈਂ ਗੰਦਾ ਨਹੀਂ ਹੁੰਦਾ। ਦੇਖੋ ਇਹਦੀ ਵਾਰ ਲੱਗ ਰਹੀ।
ਢਾਹ ਕੇ, ਇਹ ਢਾਹ ਕੇ ਪਾ ਦੇ, ਪਾ ਦੇ ਮੂੰਹ ਚ, ਹਾਂ ਢਾਹ ਕੇ।
ਲੈ ਖਾ ਲੈ।
ਤੁਸੀਂ ਖਾ ਲਓ।
ਬਾ ਕੋਈ ਨਹੀਂ, ਮੈਂ ਵੀ ਖਾ ਲੂੰ। ਬਣ ਗਈ।
ਨਾ।
ਬਣੀ ਜਾਂਦੀ ਹੈ।
ਲਓ ਬਈ, ਇਹ ਸਾਡਾ ਛੋਟਾ ਜਿਹਾ ਬਲੌਗ ਜਿਹੜਾ ਕਿ ਅਸੀਂ ਖੁਸ਼ੀ ਖੁਸ਼ੀ ਚ ਥੋੜਾ ਜਿਹਾ ਬਣਾ ਰਹੇ ਹਾਂਗੇ। ਬਹੁਤ ਵਧੀਆ ਲੱਗ ਰਿਹਾ, ਬਹੁਤ ਮਜ਼ਾ ਆ ਰਿਹਾ ਮੇਰੇ ਛੋਟੇ ਛੋਟੇ ਜਿਹੇ ਭਾਈਆਂ ਦੇ ਰੱਖੜੀ ਬੰਨ੍ਹ ਕੇ।
ਓਹੋ।
Thank you, ਬਹੁਤ ਨੇ, ਬਹੁਤ ਨੇ।
ਮੁੱਕ ਗਏ ਓਏ। 100 ਰੁਪਏ ਦਾ।
ਆ ਦੇਖ, ਮੇਰੀ ਗੱਲ ਸੁਣ ਪ੍ਰਿੰਸੀ, ਲੈ ਆ 50 ਰੁਪਏ ਤੂੰ ਲੈ ਲੈ ਮੈਥੋਂ, ਬਸ ਆ ਦੋਨਾਂ ਦੇ 50 50 ਰੁਪਏ ਰੱਖ ਲੈ।
100 ਰੁਪਏ ਦਾ ਤਾਂ ਹਾਂ, ਲੈ ਲਾ।
ਨਾ ਬਸ ਦੀਦੀ।
ਨਹੀਂ ਨਹੀਂ, ਲੈ, ਕੋਈ ਨਹੀਂ, ਕੋਈ ਨਹੀਂ।
ਨਾ ਬਸ ਦੀਦੀ, ਬਸ। ਕੁਛ ਰੱਖ ਲਓ ਦੀਦੀ ਬਸ।
ਨਹੀਂ, ਮੈਨੂੰ ਪਤਾ ਹੈ, ਕੋਈ ਗੱਲ ਨਹੀਂ, ਜਦੋਂ ਤੂੰ ਕਮਾਉਣ ਲੱਗ ਗਿਆ ਉਹ ਮੈਂ ਤੇਰੇ ਤੋਂ ਮੰਗ ਕੇ ਲਿਆ ਕਰੂੰਗੀ।
ਬਸ।
ਪ੍ਰਿੰਸੀ ਮੈਨੂੰ ਦੇ।
ਹੋਰ ਪੜ੍ਹ ਕੇ ਜਦੋਂ ਨੌਕਰੀ ਲੱਗ ਗਿਆ।
ਉਦੋਂ ਫਿਰ ਹੋਰ ਜ਼ਿਆਦਾ ਦੇ ਦਿਆ ਕਰਾਂਗੇ।
ਕੋਈ ਗੱਲ ਨਹੀਂ, ਰੱਖ ਲੈ ਪ੍ਰਿੰਸੀ।
ਨਾ ਦੀਦੀ ਲੈ।
ਭਾਈ ਨਹੀਂ ਮੇਰਾ।
ਨਹੀਂ ਦੀਦੀ, ਲੈ ਲਓ।
ਜੇ ਮੇਰਾ ਭਾਈ ਹੈ, ਲੈ ਲਈ ਆ 50 ਰੁਪਏ ਰੱਖ ਲਈ।
ਦੀਦੀ, ਤੁਹਾਡਾ ਭਾਈ ਨਹੀਂ ਹੈਗਾ ਉਹ।
ਨਾ
50
ਉਹ ਭਾਈ ਨਹੀਂ ਹੈਗਾ
ਦੀਦੀ, ਬਸ ਆ ਵੀ
ਰੁਪਏ ਰੱਖ ਲੈ।
ਜੀ ਤੁਹਾਡਾ।
ਰੱਖ ਲਓ, ਕੁਛ ਨਹੀਂ ਹੁੰਦਾ।
ਓਏ ਜੇ ਮੇਰਾ ਭਾਈ ਹੈਗਾ, ਰੱਖ ਲੈ।
ਜਾਓ ਮਟਰੀ ਦੇ ਬੈਗ ਤੋਂ ਫੜ ਲਿਆ ਓਏ।
ਥੋੜੀ ਜਿਹੀ ਜਗ੍ਹਾ ਤੇ ਰੱਖ, ਆ ਜਾਣਗੇ ਦੀਦੀ।
ਓਏ ਭੁਜੀਆ ਮਟਰੀ ਦੇ ਬੈਗ ਤੋਂ ਫੜ ਲਿਆ।
ਇਹ ਤਾਂ ਥੋੜੀ ਜਿਹੀ ਜਗ੍ਹਾ।
ਹਾਂ, ਤੁਸੀਂ ਚੀਜ਼ ਖਾ ਲਿਓ।
ਕਹਿੰਦਾ
ਇੱਥੇ ਹੀ।
ਬਾਕੀ ਮੈਂ ਪਾਰਟੀ
ਥੋੜੀ ਜਿਹੀ ਜਗ੍ਹਾ ਚ ਆ ਜਾਣਗੇ ਦੀਦੀ ਤਾਂ।
ਤੁਹਾਡੇ ਵਾਸਤੇ ਲੈ ਆਉਣੇ ਆ ਦੀਦੀ।
ਕਰੂੰ ਦੁਪਹਿਰੇ। ਹਾਂ, ਚੱਲ ਆਪਾਂ
ਹੋਰ ਭੱਜ ਕੇ ਲੈ ਆਉਂਦੇ ਆਪਾਂ।
ਆਇਆ।
ਤਿੰਨੇ ਜਣੇ। ਲੈ ਤੂੰ।
ਇਕੱਠੇ ਖਾ ਲਾਂਗੇ।
ਚੱਲ।
ਖੇਡਦੇ ਖੇਡਦੇ।
ਮੈਂ ਦਿੰਨੀ ਆ ਪੈਸੇ, ਇਹ ਪੈਸੇ ਤੂੰ ਤੇਰੀ ਮੰਮੀ ਨੂੰ ਫੜਾ ਦੇ,
ਨਾ ਇਹਦੀ ਬਸ।
ਨਾ ਦੀਦੀ, ਅਸੀਂ ਤਾਂ ਇਸੇ ਦੀ ਲੈ ਕੇ ਆਵਾਂਗੇ।
ਠੀਕ ਹੈ? ਨਾ ਲੈ, ਫਿਰ ਤਾਂ ਫੇਰ ਕੀ ਰਹਿ ਗਿਆ?
ਬਥੇਰਾ ਖਾ ਲਿਆ ਇਹਦੀ, ਤੁਹਾਡਿਆਂ ਕਰਕੇ ਆਵਾਂਗੇ।
ਆਹ ਹੋਰ ਮਟਰੀ ਦੀ।
ਉਹ ਮਟਰੀ ਤਾਂ ਸਾਰੀ ਇੱਥੇ ਗੇਰ ਲੈ, ਦੀਦੀ ਵਾਸਤੇ ਰੱਖ ਦੇ ਤੂੰ।
ਤੁਸੀਂ ਮੇਰੀ ਗੱਲ ਸੁਣੋ।
ਇਹ ਤਾਂ ਮਮਤਾ ਵਾਸਤੇ ਰੱਖ ਦਿੰਦੇ ਮੁੱਠੀ।
ਫਿਰ ਆਪਾਂ ਚ ਪਾ ਬਈ।
ਚੱਲ ਕੋਈ ਨਹੀਂ, ਕੋਈ ਨਹੀਂ, ਮੇਰੇ ਤਾਂ ਖੂਨ ਗਾੜਾ ਹੋ ਰਿਹਾ ਵੈਸੇ, ਮੇਰਾ ਇਹ ਸਾਰਾ ਕੁਝ ਪਾਉਂਦੀ ਹੈ।
ਅੱਛਾ।
ਦੋ ਦੋ ਮਿੰਟ ਹੋਰ ਪਾ ਦੇ।
ਤੇ ਹੈਂ ਬੁੱਲੇ, ਦੁਪਹਿਰੇ ਜੇ ਅੱਜ ਕਿਆ ਕੀ ਕਹਿੰਦੇ ਨੇ, ਕੁਲਚੇ ਕਾਲਚੇ ਜੇ ਵਗੈਰਾ ਇਹ ਚੀਜ਼ਾਂ ਮਿਲ ਜਾਂਦੀਆਂ ਨੇ।
ਅਸੀਂ ਤਾਂ ਰੋਟੀ ਖਾਣੀ। ਹੂੰ। ਹੋਰ ਥੋੜੇ ਆ। ਪਾ ਦੇ, ਹੋਰ ਪਾ ਦੇ। ਹਾਂ।
ਜਦੋਂ ਜੇ ਵੀ ਭੁੱਖ ਹੋਊਗੀ ਉਦੋਂ ਜੀ ਦੱਸ ਦਿਓ, ਠੀਕ ਹੈ? ਹੈਂ?
ਠੀਕ ਹੈ ਵੀਰੇ, ਸਿਸਟਰ ਜੋ ਬੋਲ ਰਹੇ ਨੇ ਸਹੀ ਬੋਲ ਰਹੇ ਨੇ, ਓਕੇ। ਕੁਲਚੇ ਖਾਵਾਂਗੇ ਆਪਾਂ ਤੇ।
ਅਰੇ ਮੇਰੇ ਭਾਈ ਮੇਰੇ ਅੱਧੇ ਬੋਲਦੇ ਭੱਜੇ ਆਉਂਦੇ ਨੇ ਵਿਚਾਰੇ, ਜਦੋਂ ਮਾੜਾ ਮਾੜਾ ਜਿਹਾ ਫੋਨ ਨਾਲ ਦੀ ਨਾਲ ਹਾਜ਼ਰ ਹੋ।
ਅਸੀਂ ਬਾਈ
ਤੁਸੀਂ ਵੀ ਆਉਂਦੇ ਹੋ।
ਇੰਨਾ ਕਾ ਬਾਕ ਕਹੀ ਜਾਂਦੇ ਹੋ।
ਹਾਏ ਰੱਬਾ,
ਨਹੀਂ, ਇਹ ਬੰਦੇ ਨਹੀਂ ਬਾਈ।
ਹਾਂ।
ਤੁਸੀਂ ਕੁਛ ਮਰਜ਼ੀ ਬੋਲੀ ਜਾਓ ਵੀ ਐ ਹੱਸੀ ਗੱਡੀ ਜਿਵੇਂ ਆਪਾਂ ਜਾ ਰਹੇ ਹਾਂ।
ਐ ਨੀ ਬਈ ਸਾਨੂੰ ਹਿਸਾਬ ਹੈਗਾ ਕੀ ਪਤਾ ਫਿਲਮਾਂ ਵਾਲੇ ਬੰਦਿਆਂ ਦਾ ਪਤਾ ਕਿ ਸਕ੍ਰਿਪਟ ਦੇ ਦੇ।
ਸਹੀ ਗੱਲ।
ਲੈ ਹੋ ਅੱਗੇ।
ਆਮ ਗਾਲ ਹੈ ਮੇਰਾ
ਛੋਟਾ ਲਾਇਆ ਕਰ ਦਿੰਦੇ ਤਾਂ ਤੂੰ ਉਹ ਚੱਕਤਾ ਐਡਾ ਟਿੱਕਾ।
ਓਏ ਐਡਾ ਲੱਗਿਆ ਹੀ ਨਹੀਂ, ਪੁੱਛ ਰਿੰਕੂ ਨੂੰ ਵੀ ਕਿੱਡਾ ਕੁ ਲੱਗਿਆ। ਸੁੱਕਿਆ ਹੈਗਾ ਇਹ, ਗਿੱਲਾ ਨਹੀਂ ਹੋਇਆ,
ਓਕੇ।
ਤਾਂ ਕਰਕੇ ਛੋਟਾ ਹੀ ਲੱਗਿਆ।
ਕਹਿੰਦੇ ਆ ਜਿਹੜਾ ਉਹ ਟਿੱਕਾ ਐਡੇ ਵਾਲਾ ਕੱਟ ਕਰ ਦੀ ਬੇਟੇ।
ਸਿਰ ਤੇ ਹੱਥ ਰੱਖਿਆ ਕਰਦੇ ਨੇ ਬਾਈ।
ਠੀਕ ਹੈ ਪਰ
ਲੈ ਬਾਈ ਕਰ ਲਓ ਹੱਥ। ਇਸ ਦੀ ਬਣਾਏਗਾ।
ਹੂੰ ਪਰ ਕੋਣੀ ਤੱਕ ਲਿਜਾਵਾਂਗੇ ਜਦੋਂ ਤੱਕ ਕੋਣੀ ਅੱਗੇ ਤਾਂ ਤੂੰ ਉੱਧਰ ਕਰਕੇ ਚਾਰ ਬਾਈ।
ਸੱਚ।
ਖਿੱਚ ਕੇ ਤੈਨੂੰ ਚਾਹੇ ਜਿੱਥੇ ਮਰਜ਼ੀ ਲੈ ਜੀ।
11।
ਫੋਟੋ ਵਾਲੀ ਕਿਹਦਾ ਲਾਉਣਾ ਹੁਣ ਇਹ?
ਹੋਰ।
ਲੈ ਬਾਈ ਪੈਰੀ ਹੱਥ ਲਾਓ ਤੇ ਆਸ਼ੀਰਵਾਦ ਲਓ।
ਬੜਾ ਲਾਇਆ ਮੈਂ ਤੂੰ।
ਬਾਬਾ ਜੀ ਲਾ ਦਿੰਦਾ ਮੈਂ ਤਾਂ ਬਈ। ਤੂੰ ਕਿ ਮੈਂ ਅੱਧ ਬੈਠਾ ਜਾ।
ਜਿਉਂਦੇ ਵਸਦੇ ਰਹੋ,
ਜਦਾ ਬੈਠ ਹੀ ਜਾ।
ਚੱਲ ਦੁਬਾਰਾ ਬਣਾ ਦੇ, ਦੁਬਾਰਾ ਬਣਾ ਦੇ।
ਬੈਠ ਕੇ ਹੀ ਲਾ ਦੇ ਲੈ।
ਜਿਉਂਦੇ ਵਸਦੇ ਰਹੋ। ਅਗਲੀ ਵਾਰ ਫੇਰ ਤਿਆਰ ਹੈ ਠੀਕ ਹੈ।
ਸਹੀ ਗੱਲ ਹੈ ਬਾਈ, ਆ ਲੈ ਬਾਈ।
ਤੁਸੀਂ ਹਿੱਟ ਹੋ ਜਾਓ, ਆਰਟਿਸਟ ਬਣ ਜਾਓ। ਬਸ ਬਸ ਮੈਂ ਤਾਂ ਕਰ ਲਿਆ।
ਪਰ ਬਾਈ ਚਰਨ ਦੇ।
ਚੱਲੀਏ ਆਪਾਂ ਹੁਣ।
ਹਾਂ, ਹੁਣ ਆਪਣਾ ਕੰਮ ਨਿਬੜਿਆ।
ਹੈਗਾ ਬਾਈ ਅਗਲੀ ਵਾਰੀ।
ਚੰਗਾ ਫਿਰ ਬਾਈ, ਇੱਕ ਵਾਰੀ ਬਾਏ ਬਾਏ ਤਾਂ ਕਰ ਦੋ। ਬਸ ਤੇ ਦੇਖ ਕੇ ਨਾ ਕਰਿਓ, ਬਾਏ ਬਾਏ ਕਰ।
Bye bye.
ਇਹ ਮੇਰੇ ਭਾਈ ਐਵੇਂ ਨੇ ਵੀ ਮਤਲਬ
ਇਹ ਰੱਖੜੀਆਂ ਦਾ ਤਿਉਹਾਰ ਆ ਬਰੋ, ਇਹ ਰੱਖੜੀਆਂ ਦਾ ਤਿਉਹਾਰ ਆ ਬਰੋ।
ਇਹ ਮੇਰੇ ਭਾਈ ਐਵੇਂ ਨੇ, ਇਹਨਾਂ ਦਾ ਆਪਣਾ ਕੰਮ ਚੱਲ ਰਿਹਾ, ਵਾਹਿਗੁਰੂ ਕਰੇ ਬਹੁਤ ਅੱਗੇ ਜਾਣ। ਤਾਂ ਕਰਕੇ ਥੋੜਾ ਜਿਹਾ ਫੇਸ ਦਿਖਾਉਣ ਤੋਂ ਇਹ ਉਹ ਕਰਦੇ ਨੇ ਵੀ ਸਾਡਾ ਫੇਸ ਨਾ ਦਿਖੇ ਵੀਡੀਓ ਦੇ ਵਿੱਚ। ਹਾਂ, ਇਹ ਹਰਪ੍ਰੀਤ ਨੇ ਲਿਆ ਕੇ ਦਿੱਤਾ ਸੀ ਮੈਨੂੰ, ਇੱਕ ਬੱਲੇ ਨੇ ਲਿਆ ਕੇ ਦਿੱਤਾ ਸੀ, ਤੈਨੂੰ ਵੀ ਦੋਨੇ ਸੌਂ ਨੇ।
ਦੇਖ ਓਏ, ਇੱਧਰ ਤਾਂ ਦੇਖ।
ਵੀ ਕਹਿੰਦੇ ਜਿਹੜੇ ਫਿੱਟ ਲੱਗਦੇ ਪਾ ਲਓ।
ਅੱਛਾ।
ਜਿਹੜਾ ਫਿੱਟ ਕੀ ਸੈੱਟ ਦਾ ਉਦੂਗਾ ਜ਼ਿਆਦਾ ਲੱਗ ਰਿਹਾ ਸੀ।
ਆਸਮਾਨ ਦੇਖੋ।
ਆ ਕਿੰਨਾ ਸੋਹਣਾ ਲੱਗ ਰਿਹਾ, ਮੈਂ ਵੀ ਉਹੀ ਹੈ ਇਹ।
ਹਾਂ।
ਤੇਰੇ ਨੀ ਉਤਰੇ ਤੇ ਤਾਂ ਫਿਰ ਤਾਂ 2 ਦਿਨਾਂ ਚ ਮੈਂ ਫਿਰ ਭਾਂਡੇ ਭੁੰਡੇ ਮਾਂਜਣੇ।
ਮੈਂ ਫਿਰ ਚੁੱਪ ਹੀ ਨਹੀਂ ਕਰਦੀ ਨਾ। ਮੈਨੂੰ ਤਾਂ ਸ਼ੌਂਕ ਹੀ ਆਉਂਦਾ ਰੱਖਿਆ ਕੱਲ੍ਹ ਜਦੋਂ ਤੈਨੂੰ ਜਵਾਬ ਦਿੱਤਾ, ਮੈਨੂੰ ਐਂ ਹੋਇਆ ਵੀ ਰੱਬ ਦਾ ਸ਼ੁਕਰ ਹੈ। ਸਹੀ ਗੱਲ ਹੈ, ਨਹੀਂ ਪਤਾ ਕਿਹੜੇ ਵੇਲੇ ਦਮੇ ਦੀ ਮੱਤ ਮਾਰ ਜਾਣਾ।
ਅੱਜ ਕਿਤੇ ਰਾਜਵੀਰ ਨੂੰ ਵੀ ਬਣਵਾਈ।
ਹੈਂ।
ਹਾਂ, ਬੰਨਤੀ ਮੈਂ ਵੀ, ਮੈंने ਪੈਸੇ ਤੇ ਫੋਟੋਆਂ ਖਿਚਾਈਆਂ। ਵਧੀਆ ਹੈ। ਉਹ ਕੁਛ ਤਾਂ ਐਂ ਹੋ ਗਿਆ ਨਾ ਵੀ ਹੁਣ ਉਹ ਹੈ ਵੀ ਲਾਸਟ ਹੈ।
ਲਾਸਟ ਵਾਰ।